ਰੋਹ ਇਹ ਨਰਮ ਹੋ ਜਾਵੇਗਾ। ਇਹਨਾਂ ਦੀ ਗੱਲ ਸੁਣ ਲੈ ਤੂੰ, ਇਹ ਅੱਕੇ ਹੋਏ ਲੋਕ ਨੇ। ਇਹਨਾਂ ਦੀ ਗੱਲ ਸੁਣ ਲੈ ਤੂੰ, ਇਹ ਅੱਕੇ ਹੋਏ ਲੋਕ ਨੇ। ਨਹੀਂ ਤਾਂ ਲੜਨਾ ਇਹਨਾਂ ਦਾ ਇਹਨਾਂ ਲਈ ਧਰਮ ਹੋ ਜਾਵੇਗਾ। ਲੋਕਾਂ ਨੇ ਹੋਰਾਂ ਨੂੰ ਛੱਡ ਕੇ ਇਸ ਵਾਰ ਇਸ ਨੂੰ ਚੁਣਿਆ ਸੀ। ਲੋਕਾਂ ਨੇ ਹੋਰਾਂ ਨੂੰ ਛੱਡ ਕੇ ਇਸ ਵਾਰ ਇਸ ਨੂੰ ਚੁਣਿਆ ਸੀ। ਕੀ ਪਤਾ ਸੀ ਉਹਨਾਂ ਤੋਂ ਵੱਧ ਇਹ ਬੇਸ਼ਰਮ ਹੋ ਜਾਵੇਗਾ। ਤੂੰ ਬਹੁਤਾ ਖੁਸ਼ ਨਾ ਹੋ ਐਵੇਂ ਲੋਕਾਂ ਦੇ ਠੰਮੇ ਨੂੰ ਦੇਖ। ਤੂੰ ਬਹੁਤਾ ਖੁਸ਼ ਨਾ ਹੋ ਐਵੇਂ ਲੋਕਾਂ ਦੇ ਠੰਮੇ ਨੂੰ ਦੇਖ। ਇਹ ਸੱਟ ਉਦੋਂ ਮਾਰਨਗੇ ਜਦ ਲੋਹਾ ਗਰਮ ਹੋ ਕੁਰਸੀ ਦੇ ਪਾਵੇ ਹਿਲਾ ਦੇਵੋ ਸ਼ਿੰਗਾਰਾ, ਉਹਨਾਂ ਲਈ ਮਰਮ ਹੋ ਜਾਏਗਾ। ਲੁੱਟ ਇੱਕਦਮ ਰੁਕ ਜਾਣੀ, ਲੋਟੂ ਸਭ ਦੌੜ ਜਾਣੇ ਨੇ। ਲੁੱਟ ਇੱਕਦਮ ਰੁਕ ਜਾਣੀ, ਲੋਟੂ ਸਭ ਦੌੜ ਜਾਣੇ ਨੇ। ਜਦੋਂ ਇੱਕ ਹੋਣਾ ਸਾਡੇ ਲਈ ਕਰਮ ਹੋ ਜਾਵੇਗਾ। ਇਹ ਸ਼ੋਸ਼ਣ ਕਰਨ ਆਏ ਨੇ ਤੁਹਾਡੇ ਕੁਆਰੇ ਜਜ਼ਬਾਤਾਂ ਦਾ। ਇਹ ਸ਼ੋਸ਼ਣ ਕਰਨ ਆਏ ਨੇ ਤੁਹਾਡੇ ਕੁਆਰੇ ਜਜ਼ਬਾਤਾਂ ਦਾ। ਭੁਲੇਖੇ ਵਿੱਚ ਨਾ ਰਹਿਓ, ਕੋਈ ਤੁਹਾਡਾ ਸਨਮ ਹੋ ਜਾਏਗਾ। ਸਿਰ ਉਠਾ ਕੇ ਜਿਉਣਾ ਹੈ, ਵੱਧ ਤੋਂ ਵੱਧ ਕਲਮ ਹੋ ਜਾਏਗਾ। ਨਾ ਇਹ ਸੋਚ ਵਿੱਚ ਰਹੇ ਹਾਕਮ, ਰੋਹ ਨਰਮ ਹੋ ਜਾਏਗਾ, ਰੋਹ ਨਰਮ ਹੋ ਜਾਏਗਾ। ਬੜੀ ਮਿਹਰਬਾਨੀ।
ਜੇ ਕਦੇ ਡਾਂਗ ਸੋਟਾ ਚਲਾਉਣਾ ਪੈਂਦਾ, ਉਹ ਵੀ ਚਲਾਉਣ ਦਿਓ। ਗੱਲ ਸਟੇਜ ਤੇ ਮੰਨ ਲਓ, ਇੱਕ ਪੱਤਰ ਵੀ ਦੇ ਦਿਓ, ਮੁੱਖ ਮੰਤਰੀ ਨਾਲ ਮੀਟਿੰਗ ਹੋਊ, ਸਿੱਖਿਆ ਮੰਤਰੀ ਨਾਲ ਹੋਊ। ਮੁੜ ਕੇ ਜਿੱਧਰ ਮੀਟਿੰਗ ਹੋਵੇ ਉਧਰ ਸਾਹਿਬ ਨਾ ਕਹਿ ਦਿਓ ਜੀ ਉਹ ਮੀਟਿੰਗ ਤੁਹਾਨੂੰ ਕਹਿੰਦੇ ਦੇਤੀ ਤਾਂ ਹੈਗੀ ਨਹੀਂ, ਜਾਂ ਇਹ ਕਹਿ ਦਿਓ ਵੀ ਫੇਰ ਕਰਾਂਗੇ, ਹਾਲ ਦੀ ਘੜੀ ਮੁਲਤਵੀ ਕੀਤੀ ਜਾਂਦੇ ਆ। ਤੇ ਜੇ ਕਦੇ ਸਿੱਖਿਆ ਮੰਤਰੀ ਨੂੰ ਮਜਬੂਰ ਕਰਕੇ ਧੌਣ ਤੇ ਗੋਡਾ ਦੇ ਕੇ ਮੀਟਿੰਗ ਲਈ ਮਨਾ ਵੀ ਲਿਆ, ਬਿਠਾ ਵੀ ਲਿਆ, ਤੇ ਇਹ ਵੀ ਇੱਕ ਟ੍ਰੈਂਡ ਨਵਾਂ ਤੁਰ ਪਿਆ। ਉਹ ਗੱਲ ਸਾਡੀ ਘੰਟਾ, ਡੇਢ ਘੰਟਾ, ਦੋ ਢਾਈ ਘੰਟੇ ਚੁੱਪ ਕਰਕੇ ਸੁਣੀ ਜਾਣਗੇ, ਹਾਂਜੀ ਹਾਂਜੀ ਕਰੀ ਜਾਣਾ, ਹਾਂਜੀ ਇਹ ਵੀ ਗੱਲ ਠੀਕ ਆ ਤੁਹਾਡੀ, ਆਹ ਵੀ ਗੱਲ ਠੀਕ ਆ, ਉਹ ਵੀ ਠੀਕ ਆ। ਕਿਸੇ ਗੱਲ ਨੂੰ ਅਧਿਆਪਕਾਂ ਦੀ ਨੂੰ ਲੱਦਣਾ ਨਹੀਂ, ਕਿਉਂਕਿ ਅੱਗੋਂ ਜਵਾਬ ਹੀ ਕੋਈ ਨਹੀਂ ਹੁੰਦਾ। ਪਰ ਗੱਲ ਅਖੀਰ ਤੇ ਹੋਣੀ ਆ ਬਈ ਪੰਚਾਂ ਦਾ ਕਹਿਣਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ।
ਲਾਗੂ ਕੋਈ ਨਹੀਂ ਕਰਨੀ। ਮੈਂ ਹੈਰਾਨਗੀ ਦੀ ਗੱਲ ਦੱਸਦਾ ਤੁਹਾਨੂੰ, ਅੰਮ੍ਰਿਤਸਰ ਜ਼ਿਲ੍ਹੇ ਦੇ ਤਿੰਨ ਬੀਓ ਪਿਛਲੇ ਸਮੇਂ ਜੋ ਇੱਕ ਡੀਓ ਦੀ ਗਲਤੀ ਨਾਲ ਸਸਪੈਂਡ ਹੋਏ, ਵਰਦੀਆਂ ਦਾ ਮਾਮਲਾ ਸੀ, ਦੋ ਦੋ ਖਰੀਦ ਲਏ। ਉਹ ਤਿੰਨੇ ਇਸ ਵੇਲੇ ਸਾਰੀ ਇਹਨਾਂ ਦੀ ਪੜਤਾਲ ਜਿਹੜਾ ਮਹਿਕਮੇ ਦਾ ਜੱਜ ਉਹਦੇ ਵੱਲੋਂ ਬਰੀ ਹੋ ਚੁੱਕਿਆ ਔਰ ਤਿੰਨ ਬੇੜੇ ਹੋਏ ਨੂੰ। ਪਰ ਇਹ ਸਿੱਖਿਆ ਮੰਤਰੀ ਆਂਦਾ ਜੀ ਮੈਂ ਉਹ ਪੱਤਰ ਨਹੀਂ ਕੱਢਣਾ, ਸੈਕਟਰੀ ਆਂਦਾ ਵੀ ਮੈਨੂੰ ਸਿੱਖਿਆ ਮੰਤਰੀ ਆਖੇ। ਅਧਿਆਪਕ ਮੋਰਚੇ ਨੂੰ ਹਾਂ ਕਰਨ ਦੇ ਬਾਵਜੂਦ ਉਹਨਾਂ ਦੇ ਇੱਕ ਬੀਬੀ ਸਟੇਟ ਵਾਰਡ ਦੀ ਇੰਨੀ ਇਮਾਨਦਾਰ ਹੈ ਵੀ ਸ਼ਾਇਦ ਹੀ ਕੋਈ ਅਫਸਰ ਪੰਜਾਬ ਦੇ ਵਿੱਚ ਇਦਾਂ ਦਾ ਹੁੰਦਾ ਹੈ। ਉਹ ਵਿਚਾਰੀ ਪੈਨਸ਼ਨ ਤੋਂ ਵੀ ਵਾਂਝੀ ਬੈਠੀ ਹੈ, ਉਹਨੂੰ ਕੋਈ ਬਕਾਇਆ ਨਹੀਂ ਮਿਲਿਆ ਬਿਨਾਂ ਕਿਸੇ ਕਸੂਰ ਦੇ। ਉਹਦਾ ਹਾਲ ਹੋਇਆ ਪਿਆ ਵੀ ਉਹ ਤੁਹਾਨੂੰ ਇੱਕ ਤਰ੍ਹਾਂ ਬਿਮਾਰ ਹੋ ਗਈ, ਮੈਂ ਲੰਮਾ ਸਮਾਂ ਵੀ ਮੇਰੇ ਨਾਲ ਇਹ ਕੀ ਵਾਪਰਿਆ ਰਿਟਾਇਰਮੈਂਟ ਤੇ ਆ ਕੇ। ਸੋ ਇੰਨੀ ਹੌਲੀ ਪੱਧਰ ਦੀ ਸਰਕਾਰ ਇਹਨਾਂ ਦੀ, ਕੋਈ ਵੀ ਨੀਤੀ ਸਪਸ਼ਟ ਨਹੀਂ ਗੀ। ਅੱਜ ਕੱਲ੍ਹ ਐਮੀਨੈਂਸ ਸਕੂਲ ਦਾ ਰੌਲਾ ਜਿਹੜਾ ਸਭ ਤੋਂ ਜ਼ਿਆਦਾ ਮਸ਼ਹੂਰੀ ਆਉਂਦੀ ਆ, ਉਹ ਮੇਰੇ ਗੁਆਂਢ 'ਚ ਆ ਸਕੂਲ, ਛਾੜਾ ਸਕੂਲ, ਜਿਹਦੀ ਦੇਸ਼ ਲੈਵਲ ਤੇ ਮਸ਼ਹੂਰੀ ਕਰਦੇ ਆ। ਇੱਕ ਇੱਟ ਨਹੀਂ ਲਾਈ ਇਹਨਾਂ ਨੇ ਉੱਥੇ, ਇੱਕ ਇੱਟ ਵੀ। ਔਰ ਸਗੋਂ ਉਹਦੇ ਵਿਹੜੇ ਵਿੱਚ ਜਿਹੜੀਆਂ ਇੱਟਾਂ ਲੱਗੀਆਂ ਸੀ ਦਸ ਪੰਦਰਾਂ ਹਜ਼ਾਰ ਐਜੂਕੇਸ਼ਨ ਦੀ ਹਾਲਤ ਆ, ਉਹ ਕਿਸੇ ਵੀ ਸਰਕਾਰ ਸਮੇਂ ਏਡੀ ਭੈੜੀ ਨਹੀਂ ਰਹੀ ਜਿੰਨੀ ਹੁਣ ਆ, ਕਿਉਂਕਿ ਇਹਨੇ ਧਿਆਨ ਉਹ ਜਿਹੜੇ ਇਹਨਾਂ ਨੇ ਸਕੂਲ ਬਣਾਏ ਆ ਉਹਨਾਂ ਵਿੱਚੋਂ ਵੀ ਦੋ ਚੋਂ ਹੱਲੇ ਆ ਵੀ ਜਿਹੜੇ ਟੀਚਰ ਉੱਧਰੋਂ ਫੜ ਲਓ ਉਹ ਵੀ ਇੱਥੇ ਲਾ ਦਿਓ, ਉੱਧਰੋਂ ਫੜ ਲਓ ਇਹ ਵੀ ਇੱਥੇ ਲਾ ਦਿਓ, ਬਾਕੀ ਸਕੂਲ ਉੱਜੜਦੇ ਆ ਤੇ ਉੱਜੜ ਜਾਣ। ਔਰ ਨਾ ਉਹਨਾਂ ਸਕੂਲਾਂ ਦੇ ਵਿੱਚ ਵੀ ਇੰਨੀ ਲਾਲਾ ਧਾਗਾ ਹੈ ਕਿ ਉੱਥੇ ਵੀ ਕੋਈ ਮਾਹੌਲ ਨਹੀਂ ਪੜ੍ਹਾਈ ਦਾ ਤੇ ਬਾਕੀ ਸਕੂਲ ਤਬਾਹ ਕਰ ਦਿਓ ਸਾਰੇ। ਇਹ ਜਿਹੜੀ ਹਾਲਤ ਆ ਇਹ ਬਣੀ ਪਈ ਹੈ। ਤੇ ਝੂਠ ਜਿਹੜੇ ਮਾਰਨ ਲਈ ਸ਼ਾਇਦ ਹੀ ਕੋਈ ਸਰਕਾਰ ਦੁਨੀਆ ਦੇ ਇੰਨੀ ਹੋਵੇ ਜਿੰਨੀ ਬੇਸ਼ਰਮੀ ਨਾਲ ਇਹ ਭਰਤੀ ਕਹਿੰਦਾ ਮੈਂ ਪੰਤਾਲੀ ਹਜ਼ਾਰ ਕਰ ਲਈ ਆ, ਟੀਚਰ ਨਾਲ ਸਾਡੇ ਕੁੱਟ ਖਾਂਦੇ ਫਿਰਦੇ ਆ। ਆ ਜਿੰਨੇ ਹੁਣ ਭਰਤੀ ਹੋਏ ਆ, ਸਿਲੈਕਟ ਹੋਏ ਆ, ਹਾਈ ਕੋਰਟਾਂ ਕਹੀ ਜਾਂਦੀਆਂ, ਨਾ ਤੁਸੀਂ ਕਾਲਜਾਂ ਦੇ ਪ੍ਰੋਫੈਸਰਾਂ ਨੂੰ ਉਹਦੇ ਗਿਆਰਾਂ ਸੌ ਛਪੰਜਾ ਉਹਨਾਂ ਨੂੰ ਆਰਡਰ ਦਿੰਦਾ, ਨਾ ਸਾਡੀਆਂ ਆਈਟੀਟੀ ਦੀਆਂ ਭਰਤੀਆਂ ਉਹਨਾਂ ਨੂੰ ਆਰਡਰ ਆ। ਬੱਚੇ ਵਿਚਾਰੇ ਉਡੀਕਣ ਡਏ ਆ, ਉਹਨਾਂ ਲਈ ਡਾਂਗਾਂ ਜ਼ਰੂਰ ਹੈਗੀਆਂ ਨੇ। ਹੁਣ ਇਹਨੂੰ ਬੰਦਾ ਕੋਈ ਪੁੱਛਣ ਵਾਲਾ ਹੋਵੇ ਜਾਂ ਤੈਨੂੰ ਸ਼ਰਮ ਹੋਵੇ ਕਿ ਤੂੰ ਸਿਲੈਕਟ ਹੋਇਆ ਨੂੰ ਆਰਡਰ ਨਹੀਂ ਦਿੰਦਾ ਤੇ ਤੂੰ ਨਵੀਂ ਕਿੱਥੋਂ ਭਰਤੀ ਕਰਨੀ ਹੈ? ਸੱਠ ਲੱਖ ਬੇਰੁਜ਼ਗਾਰੀ ਆ ਲਗਭਗ ਪੰਜਾਬ 'ਚ, ਤੇ ਤੂੰ ਉਹ ਪੰਤਾਲੀ ਹਜ਼ਾਰ ਜਿਹੜੀਆਂ ਪਤਾ ਨਹੀਂ ਝੂਠੀਆਂ ਕਿ ਸੱਚੀਆਂ ਉਹਨਾਂ ਨੂੰ ਕੱਢ ਕੇ ਰੌਲਾ ਪਾਈ ਜਾਂਦਾ। ਕਦੀ ਕਹਿਣਾ ਮੈਂ ਪੱਕੇ ਕਰਤੇ, ਉਹ ਵਲੰਟੀਅਰ ਵੀ ਜਿਵੇਂ ਹਾਰ ਹੰਬ ਕੇ ਇੱਕ ਸਰਕਾਰਾਂ ਦੀ ਨੀਤੀ ਆ ਵੀ ਇਹਨਾਂ ਨੂੰ ਥਕਾ ਹੀ ਇੰਨਾ ਦਿਓ ਵੀ ਅਖੀਰ ਤੇ ਇਹਨਾਂ ਦਾ ਕੇਬਲ ਕਹਿਣ ਲੱਗ ਪਏ ਵੀ ਇੱਥੇ ਕੁਝ ਨਹੀਂ ਬਣਨਾ। ਕੰਪਿਊਟਰ ਟੀਚਰ ਦਾ ਵੀ ਉਹ ਹਾਲ ਆ, ਆਪਾਂ ਚਾਰ ਚੁਫੇਰੇ ਵੇਖਣ ਡਏ ਆ। ਸੋ ਇਸ ਕਰਕੇ ਭਰਾਓ, ਜਿਹੜੇ ਤੁਸੀਂ ਸੰਘਰਸ਼ ਦੇ ਮੈਦਾਨ 'ਚ ਜੇ, ਜਿੰਦਾਬਾਦ ਜੇ, ਤੁਸੀਂ ਸੀ ਸਲਾਮ ਦੇ ਪਾਤਰ ਜੇ। ਇਹ ਸੱਚ ਆ ਵੀ ਦੁਨੀਆ ਇਸ ਵੇਲੇ ਉਸ ਢੰਗ ਦੀ ਸੰਘਰਸ਼ੀਲ ਨਹੀਂ ਜਿੱਦਾਂ ਦੀ ਹੋਣਾ ਚਾਹੀਦਾ, ਪਰ ਤੁਹਾਡੀ ਜਿਹੜੀ ਇਹ ਕੁਰਬਾਨੀ ਆ ਇਹ ਆਉਣ ਵਾਲੇ ਸਮੇਂ 'ਚ ਰੰਗ ਲਿਆਊ। ਮੈਂ ਅਖੀਰ।